ਇਸ ਲਈ ਅਗਰ ਰੱਬ ਨੂੰ ਲੱਭਣਾ ਹੈ ਨਾ, ਤਾਂ ਉਹ ਲਾਹੌਰ ਨਹੀਂ, ਆਹ ਲਾਹੌਰ ਅੰਦਰ ਲੱਭੋ। ਕਿਹੜੇ ਲਾਹੌਰ ਅੰਦਰ? ਆਪਣੇ ਲਾਹੌਰ, ਯਾਨੀ ਇਹ ਸਰੀਰ ਦੇ ਅੰਦਰ, ਆਪਣੇ ਜਿਸਮ ਦੇ ਅੰਦਰ, ਕਿਉਂਕਿ ਪ੍ਰਮਾਤਮਾ ਦਾ ਕਹਿ ਲਓ ਕਿ ਨੂਰ, ਉਹਦੀ ਰਹਿਮਤ, ਬਰਕਤ, ਬਖਸ਼ਿਸ਼, ਸਭ ਕੁਝ ਜਦੋਂ ਆਪ ਹੀ ਅੰਦਰ ਬੈਠਾ ਹੈ, ਤਾਂ ਉਹਦੇ ਨਾਲ ਜੁੜੀ ਹੋਈ ਹਰ ਚੀਜ਼ ਕਿੱਥੇ ਬੈਠੀ ਹੈ ਫਿਰ? ਇਸ ਲਈ ਬੁੱਲੇ ਸ਼ਾਹ ਕਹਿੰਦੇ ਕਿ ਦੱਸਾਂ ਮੈਂ ਸ਼ਹਿਰ ਲਾਹੌਰ ਅੰਦਰ ਸੱਤ ਬੂਹੇ ਤੇ ਦੋ ਬਾਰੀਆਂ ਨੇ, ਜਿਹਨਾਂ ਇੱਟਾਂ ਤੇ ਧਰ ਗਏ ਪੈਰ ਮੁਰਸ਼ਿਦ, ਉਹੀ ਬਚੀਆਂ ਤੇ ਟੁੱਟੀਆਂ। ਹੁਣ ਇਹ ਗੱਲ ਬੜੀ ਪਿਆਰੀ ਹੈ। ਕਹਿੰਦੇ ਜਿਹੜੀ ਇੱਟ ਤੇ ਮੁਰਸ਼ਿਦ ਨੇ ਪੈਰ ਰੱਖ ਦਿੱਤਾ, ਯਾਨੀ ਇਹਦਾ ਮਤਲਬ ਹੈ ਕਿ ਜਿਹੜੀ ਇੱਟ ਮੁਰਸ਼ਿਦ ਦੇ ਚਰਨਾਂ ਨਾਲ ਜੁੜ ਗਈ, ਉਹ ਬਚ ਗਈ। ਤਾਂ ਜਿਹਨੂੰ ਚਰਨਾਂ ਦੀ ਛੋਹ ਨਾ ਮਿਲੀ, ਜੋ ਮੁਰਸ਼ਿਦ ਤੋਂ ਹੀ ਦੂਰ ਰਿਹਾ, ਉਹ ਫਿਰ ਟੁੱਟਦਾ ਜਾਂਦਾ। ਜਿੱਦਾਂ ਹੁਣ ਬੰਦਾ ਇੱਥੇ, ਇੱਟਾਂ ਦਾ ਮਤਲਬ ਹੈ ਅਸੀਂ ਸਾਰੇ, ਯਾਨੀ ਇਹ ਗੱਲ ਇਨਸਾਨਾਂ ਦੀ ਹੋ ਰਹੀ ਹੈ, ਇਹ ਗੱਲ ਜ਼ਿੰਦਗੀਆਂ ਦੀ ਹੋ ਰਹੀ ਹੈ ਕਿ ਜਿਹੜੀ ਜ਼ਿੰਦਗੀ, ਜਿਹੜਾ ਇਨਸਾਨ ਮੁਰਸ਼ਿਦ ਦੇ ਚਰਨਾਂ ਨਾਲ ਜੁੜ ਜਾਂਦਾ ਹੈ, ਉਹ ਇੱਥੇ ਵੀ ਬਚ ਜਾਂਦਾ ਹੈ, ਉੱਥੇ ਵੀ। ਤਾਂ ਜਿਹੜਾ ਮੁਰਸ਼ਿਦ ਦੇ ਕਦਮਾਂ ਤੱਕ ਹੀ ਨਹੀਂ ਪਹੁੰਚਦਾ, ਗੁਰੂ ਨਾਲ ਹੀ ਨਹੀਂ ਜੁੜਦਾ, ਬੇਗੁਰੂਆ ਹੈ, ਉਹ ਇੱਥੇ ਵੀ ਟੁੱਟਦਾ ਹੈ। ਟੁੱਟਣ ਦਾ ਮਤਲਬ ਜਿੱਦਾਂ ਬੰਦਾ ਕਹਿੰਦਾ ਨਾ, ਮੈਨੂੰ ਤਾਂ ਦੁੱਖਾਂ ਨੇ ਤੋੜ ਕੇ, ਮੈਨੂੰ ਤਾਂ ਪਰੇਸ਼ਾਨੀਆਂ ਨੇ ਤੋੜ ਕੇ, ਮੈਨੂੰ ਤਾਂ ਮੁਸ਼ਕਿਲਾਂ ਨੇ ਤੋੜ ਕੇ ਰੱਖ ਦਿੱਤਾ, ਮੇਰੇ ਤਾਂ ਬਸ ਹੋ ਗਈ, ਮੈਂ ਤਾਂ ਟੁੱਟ ਗਿਆ। ਟੁੱਟਦਾ ਕੌਣ ਹੈ? ਜਿਹਨੂੰ ਕੋਈ ਸੰਭਾਲਣ ਵਾਲਾ ਨਾ ਹੋਵੇ। ਟੁੱਟਦਾ ਉਹ ਹੈ ਜਿਹਨੂੰ ਕੋਈ ਸਹਾਰਾ ਦੇਣ ਵਾਲਾ। ਟੁੱਟਦਾ ਉਹ ਹੈ, ਡੁੱਬਦਾ ਉਹ ਹੈ ਜਿਹਦੀ ਕੋਈ ਬਾਂਹ ਫੜਨ ਵਾਲਾ। ਔਰ ਜਿਹਨੂੰ ਪਤਾ ਮੇਰੀ ਬਾਂਹ ਫੜਨ ਵਾਲਾ ਕੋਈ ਹੈ, ਮੈਨੂੰ ਸੰਭਾਲਣ ਵਾਲਾ ਕੋਈ ਹੈ, ਮੈਨੂੰ ਮੁਸ਼ਕਿਲਾਂ ਚੋਂ ਨਿਕਾਲਣ ਵਾਲਾ ਕੋਈ ਹੈ, ਫਿਰ ਉਹ ਕਦੀ ਟੁੱਟਦਾ ਨਹੀਂ ਹੈ। ਬਲਕਿ ਮੁਸ਼ਕਿਲ ਆਉਣ ਤੇ ਉਹ ਟੁੱਟਦਾ ਨਹੀਂ ਹੈ, ਬਲਕਿ ਵਿਸ਼ਵਾਸ ਨਾਲ ਉਹਨੂੰ ਯਾਦ ਕਰਦਾ ਹੈ ਜਿਸ ਨੇ ਉਹਨੂੰ ਮੁਸ਼ਕਿਲਾਂ ਚੋਂ ਕੱਢਣਾ ਹੈ। ਸਮਝ ਆ ਰਹੀ ਹੈ? ਇਸ ਲਈ ਬੁੱਲੇ ਸ਼ਾਹ ਦੱਸਦੇ ਹੈ ਕਿ ਜਿਹੜੇ ਮੁਰਸ਼ਿਦ ਦੇ ਕਦਮਾਂ ਨਾਲ ਜੁੜ ਗਏ, ਉਹ ਬਚ ਗਏ, ਔਰ ਜਿਹੜੇ ਮੁਰਸ਼ਿਦ ਦੇ ਕਦਮਾਂ ਤੋਂ ਦੂਰ ਹੋ ਗਏ, ਜਾਂ ਜਿਹੜੇ ਗੁਰੂ ਚਰਨਾਂ ਤੱਕ ਹੀ ਨਹੀਂ ਪਹੁੰਚੇ, ਗੁਰੂ ਚਰਨਾਂ ਨਾਲ ਹੀ ਨਹੀਂ ਜੁੜੇ, ਪ੍ਰਭੂ ਦੀ ਬੰਦਗੀ ਨਾਲ ਨਹੀਂ ਜੁੜੇ, ਉਹਦੇ ਸਿਮਰਨ ਨਾਲ ਨਹੀਂ ਜੁੜੇ, ਉਹ ਵੀ ਟੁੱਟ ਗਏ, ਬਿਖਰ ਗਏ। ਫਿਰ ਉਹਨਾਂ ਦਾ ਕੁਝ ਵੀ ਬਚਦਾ? ਉਹ ਇੱਥੇ ਵੀ ਦੁੱਖ ਪਾਉਂਦੇ ਆ, ਠੋਕਰਾਂ ਖਾਂਦੇ, ਤਾਂ ਅੱਗੇ ਵੀ। ਸਮਝਦੇ ਹੋ ਕਿ ਨਹੀਂ? ਉਹ ਸੁਣਿਆ ਨਾ ਨਾਰਦ ਮੁਨੀ, ਕਹਿੰਦੇ ਨਾਰਦ ਮੁਨੀ, ਬੜੀ ਪਿਆਰੀ ਕਹਾਣੀ ਲੱਗਦੀ ਸਾਨੂੰ, ਇੱਥੇ ਦੱਸਣਾ ਚਾਹਾਂਗੇ ਥੋੜੀ ਜਿਹੀ ਕਿ ਨਾਰਦ ਮੁਨੀ ਬ੍ਰਹਮਾ ਦੇ ਪੁੱਤਰ, ਇਸ ਲਈ ਨਾ ਉਹਨਾਂ ਦਾ ਜਦੋਂ ਦਿਲ ਕਰਦਾ ਸੀ, ਉਹਨਾਂ ਨੂੰ ਇੱਕ ਵਰਦਾਨ ਮਿਲਿਆ ਸੀ, ਜਿੱਥੇ ਮਰਜ਼ੀ ਜਾਣ, ਚਾਹੇ ਸਵਰਗ ਲੋਕ ਜਾਣ, ਪਤਾਲ ਲੋਕ ਜਾਣ, ਮ੍ਰਿਤਿੂ ਲੋਕ ਜਾਣ, ਜਿੱਥੇ ਜਾਣ ਚੁਟਕੀ ਵਜਾ ਕੇ ਪ੍ਰਗਟ, ਜੋ ਸ਼ਾਸਤਰਾਂ 'ਚ ਕਥਾ ਆਂਦੀ। ਕਹਿੰਦੇ ਵਿਸ਼ਨੂੰ ਲੋਕ ਚਲੇ ਜਾਂਦੇ ਸੀ। ਵਿਸ਼ਨੂੰ ਲੋਕ ਜਿੱਥੇ ਸ਼ੇਸ਼ਨਾਗ ਦੀ ਸ਼ਈਆ ਤੇ ਸ਼ੀਰ ਸਾਗਰ ਦੇ ਅੰਦਰ ਵਿਸ਼ਨੂੰ ਲੇਟੇ ਹੋਏ ਆ, ਲਕਸ਼ਮੀ ਚਰਨ ਦਬਾ ਰਹੀ ਹੈ, ਤਾਂ ਉਹ ਹਮੇਸ਼ਾ ਜ- ਨਾਰਾਇਣ ਨਾਰਾਇਣ ਕਰਦੇ ਵਿਸ਼ਨੂੰ ਲੋਕ ਚਲੇ ਜਾਂਦੇ ਸੀ। ਔਰ ਜਾ ਕੇ ਨਾ ਉਹਨਾਂ ਨੇ ਜਿੱਥੇ ਬੈਠਣਾ, ਵਿਸ਼- ਵਿਸ਼ਨੂੰ ਜੀ ਨਾਲ ਗੱਲਬਾਤ ਕਰਨੀ। ਤਾਂ ਜਦੋਂ ਉੱਠ ਕੇ ਜਾਣਾ ਤਾਂ ਕਹਿੰਦੇ ਉਹਨਾਂ ਨੇ ਆਪਣੇ ਗਣਾਂ ਨੂੰ ਕਹਿਣਾ ਸ਼੍ਰੀ ਹਰੀ ਵਿਸ਼ਨੂੰ ਨੇ ਆਪਣੇ ਗਣਾਂ ਨੂੰ ਕਹਿਣਾ ਕਹਿਣਾ ਯਾਰ ਜਗ੍ਹਾ ਧੋ ਦਿਓ, ਜਗ੍ਹਾ ਧੋ ਦਿਓ। ਇੱਕ ਦਿਨ ਨਾਰਦ ਮੁਨੀ ਉੱਠ ਕੇ ਗਏ, ਕਿਤੇ ਜ਼ਰੂਰੀ ਕੰਮ ਯਾਦ ਆ ਗਿਆ, ਵਾਪਸ ਆਏ ਤਾਂ ਦੇਖਿਆ ਜਿੱਥੇ ਬੈਠੇ ਸੀ ਜਗ੍ਹਾ ਨੂੰ। ਉਹ ਨਾਰਦ ਨੂੰ ਬੜਾ ਅਪਮਾਨ ਹੋਇਆ, ਇੱਥੇ ਤਾਂ ਮੈਂ ਬੈਠਾ ਸੀ, ਮੈਂ ਇੰਨਾ ਗੰਦਾ, ਇੰਨਾ ਮਾੜਾ, ਇੰਨਾ ਪਵਿੱਤਰ, ਮੇਰੀ ਜਿੱਥੇ ਮੈਂ ਬੈਠਾ ਉਹ ਜਗ੍ਹਾ ਨੂੰ ਧੁਆ ਰਹੇ, ਕਮਾਲ ਦੀ ਹੈ ਇਹ। ਤਾਂ ਉਹਨਾਂ ਨੇ ਗਣਾਂ ਨੂੰ ਪੁੱਛਿਆ, ਇਹ ਕੀ ਕਰ ਰਹੇ ਹੋ? ਕਹਿੰਦੇ ਅਸੀਂ ਤਾਂ ਦੱਸ ਦੱਸ ਨਹੀਂ ਸਕਦੇ, ਜਿੰਨੀ ਵਾਰ ਤੁਸੀਂ ਆ ਕੇ ਇੱਥੇ ਬਹਿੰਦੇ ਹੋ, ਤੁਹਾਡੇ ਜਾਣ ਤੋਂ ਬਾਅਦ ਨਾਰਾਇਣ ਸਾਨੂੰ ਕਹਿੰਦੇ ਧੋਵੋ ਇਹਨੂੰ, ਉਹਨਾਂ ਨੂੰ ਪੁੱਛੋ ਕਿਉਂ ਧੁਆਉਂਦੇ ਆ। ਹੁਣ ਤਾਂ ਨਾਰਦ ਦਾ ਦਿਲ ਹੋਰ ਟੁੱਟ ਗਿਆ, ਮੈਂ ਹਰ ਵੇਲੇ ਨਾਰਾਇਣ ਨਾਰਾਇਣ ਕਰਦਾ ਤਾਂ ਇਹ ਮੈਂ ਇੰਨਾ ਪਵਿੱਤਰ, ਇੰਨਾ ਮੈਲਾ, ਇੰਨਾ ਗੰਦਾ ਕਿ ਜਿੱਥੇ ਮੈਂ ਬਹਿੰਦਾ ਉਹ ਜਗ੍ਹਾ ਨੂੰ ਸਾਫ਼ ਕਰਵਾਉਂਦੇ, ਪਾਣੀ ਨਾਲ ਧੁਆਉਂਦੇ ਆ ਇਹ। ਤਾਂ ਕਹਿੰਦੇ ਫਿਰ ਉਹਨਾਂ ਪੁੱਛ ਹੀ ਲਿਆ ਹਿੰਮਤ ਕਰਕੇ ਨਾਰਦ ਮੁਨੀ ਨੇ ਕਿ ਮਹਾਰਾਜ ਆਹ ਚੀਜ਼ ਅੱਜ ਮੈਂ ਦੇਖ ਕੇ ਨਾ ਮੈਨੂੰ ਤਕਲੀਫ ਬੜੀ ਹੋਈ ਕਿ ਜਿੱਥੇ ਮੈਂ ਬਹਿੰਦਾ ਤੁਸੀਂ ਜਗ੍ਹਾ ਨੂੰ ਕਿਉਂ ਧੁਆਉਂਦੇ ਹੋ? ਤਾਂ ਕਹਿੰਦੇ ਸ਼੍ਰੀ ਹਰੀ ਕਹਿਣ ਲੱਗੇ, ਨਾਰਾਇਣ ਨਾਰਦ ਗੁੱਸਾ ਨਾ ਕਰੀ, ਤੂੰ ਨਾਮ ਤਾਂ ਬਹੁਤ ਜਪਦਾ ਹੈ, ਪਰ ਦਰਅਸਲ ਤੂੰ ਬੇਗੁਰੂਆ ਹੈ। ਔਰ ਕਹਿੰਦੇ ਜਿੱਥੇ ਬੇਗੁਰੂਆ ਬਹਿਵੇ ਉਹ ਜਗ੍ਹਾ ਗੰਦੀ ਹੋ ਜਾਂਦੀ ਹੈ, ਉਹਨੂੰ ਧੋਣਾ ਪੈਂਦਾ ਹੈ। ਇਹ ਗੱਲ ਜਰਾ ਗੌਰ ਕਰਨਾ, ਵਿਸ਼ਨੂੰ ਪੁਰਾਣ ਅੰਦਰ ਸਾਖੀ ਆਂਦੀ ਹੈ ਕਿ ਜਿੱਥੇ ਕਹਿੰਦੇ ਨੇ ਬੇਗੁਰੂਆ ਬਹਿਵੇ ਉਹ ਜਗ੍ਹਾ ਅਪਵਿੱਤਰ ਹੋ ਜਾਂਦੀ ਹੈ। ਇਸ ਕਰਕੇ ਤੂੰ ਹਾਲੇ ਬੇਗੁਰੂਆ ਆ, ਸੋ ਤੇਰੇ ਜਾਣ ਤੋਂ ਬਾਅਦ ਮੈਨੂੰ ਇਹ ਜਗ੍ਹਾ ਨੂੰ ਪਵਿੱਤਰ ਕਰਨਾ ਪੈਂਦਾ ਹੈ। ਤਾਂ ਨਾਰਦ ਨੇ ਮਨ ਨੂੰ, ਅੱਛਾ ਇਹ ਗੱਲ, ਫਿਰ ਮੈਂ ਕੀ ਕਰਾਂ? ਉਹ ਕਹਿੰਦੇ ਤੈਨੂੰ ਗੁਰੂ ਬਣਾਉਣਾ ਪੈਣਾ ਹੈ, ਗੁਰੂ ਬਣਾਉਣਾ ਬਹੁਤ ਜ਼ਰੂਰੀ ਹੈ ਤੇਰੇ ਵਾਸਤੇ। ਤਾਂ ਨਾਰਦ ਮੁਨੀ ਨੇ ਕਿਹਾ, ਫਿਰ ਮੈਂ ਕਿਹਨੂੰ ਗੁਰੂ ਬਣਾਵਾਂ ਜੀ, ਤੁਸੀਂ ਦੱਸੋ ਮੈਂ ਕਿਹਨੂੰ ਗੁਰੂ ਬਣਾਵਾਂ? ਤੁਹਾਨੂੰ ਗੁਰੂ ਬਣਾ ਲਵਾਂ? ਉਹ ਕਹਿੰਦੇ ਨੇ ਗੁਰੂ ਬਣਾਉਣ ਵਾਸਤੇ ਮ੍ਰਿਤਿੂ ਲੋਕ ਜਾਣਾ ਪੈਣਾ, ਕਿਉਂਕਿ ਮ੍ਰਿਤਿੂ ਲੋਕ ਦੀ ਪ੍ਰਥਾ ਹੈ, ਗੁਰੂ ਹਮੇਸ਼ਾ ਉੱਥੇ ਬਣਾਇਆ ਜਾਂਦਾ ਹੈ। ਇਸ ਲਈ ਤਾਂ ਤਾਂ ਹੀ ਤਾਂ ਸ਼੍ਰੀ ਰਾਮ ਨੇ ਵੀ ਗੁਰੂ ਬਣਾਇਆ, ਸ਼੍ਰੀ ਕ੍ਰਿਸ਼ਨ ਨੇ ਵੀ ਗੁਰੂ ਬਣਾਇਆ। ਤਾਂ ਹੀ ਤਾਂ ਕਹਿੰਦੇ ਜਿੰਨੇ ਵੀ ਅਵਤਾਰ ਆਏ ਜਾਂ ਜਿੰਨੇ ਵੀ ਦੁਨੀਆ ਤੇ ਪੀਰ ਫਕੀਰ ਆਏ, ਸਾਰੇ ਮੁਰਸ਼ਿਦ ਵਾਲੇ ਸੀ। ਸਮਝਦੇ ਹੋ ਕਿ ਨਹੀਂ? ਹੁਣ ਕਹਿੰਦੇ ਹੈ ਕਿ ਉਸ ਵੇਲੇ ਨਾਰਦ ਨੇ ਕਿਹਾ ਜੀ ਫਿਰ ਮੈਨੂੰ ਦੱਸੋ, ਮੈਂ ਬ੍ਰਹਮਾ ਦਾ ਪੁੱਤਰ, ਇੰਨੀ ਮੇਰੇ 'ਚ ਸ਼ਕਤੀ ਕਿ ਮੈਂ ਜਿੱਥੇ ਚਾਹਾਂ ਉੱਥੇ ਪਹੁੰਚ ਜਾਵਾਂ, ਤਾਂ ਮੈਨੂੰ ਤਾਂ ਗੁਰੂ ਵੀ ਕੋਈ ਮੇਰੇ ਤੋਂ ਵਧੀਆ ਚਾਹੀਦਾ ਹੈ, ਸੋ ਕਿਹਨੂੰ ਗੁਰੂ ਬਣਾਵਾਂ? ਤਾਂ ਉਸ ਵੇਲੇ ਕਹਿੰਦੇ ਨਾਰਾਇਣ ਨੇ ਕਿਹਾ, ਯਾਨੀ ਵਿਸ਼ਨੂੰ ਬੋਲੇ ਕਿ ਨਾਰਦ ਤੂੰ ਇਦਾਂ ਕਰ, ਸਵੇਰ ਸਵੇਰੇ ਮ੍ਰਿਤਿੂ ਲੋਕ ਚਲਾ ਜਾ, ਜਿਹੜਾ ਤੈਨੂੰ ਸਭ ਤੋਂ ਪਹਿਲਾਂ ਮਿਲ ਗਿਆ ਨਾ, ਸਮਝ ਲਾ ਅਸੀਂ ਨਿਰਧਾਰਿਤ ਕੀਤਾ ਉਹਨੂੰ ਗੁਰੂ ਬਣਾਉਣਾ ਤੂੰ, ਸਭ ਤੋਂ ਪਹਿਲਾਂ ਜੋ ਵੀ ਤੈਨੂੰ ਮਿਲ ਗਿਆ ਉਹਨੂੰ ਗੁਰੂ ਬਣਾ ਲੈ। ਹੁਣ ਕਹਿੰਦੇ ਨਾਰਦ ਮੁਨੀ ਕਿਹਾ ਠੀਕ ਹੈ। ਸਵੇਰ ਦਾ ਟਾਈਮ, ਸੂਰਜ ਨਿਕਲਣ ਤੋਂ ਪਹਿਲਾਂ ਹੀ ਨਾਰਦ ਮੁਨੀ ਪਹੁੰਚ ਗਏ। ਇੱਕ ਜੰਗਲ 'ਚ ਪਹੁੰਚੇ ਕਿ ਜੰਗਲ 'ਚ ਕੋਈ ਫਕੀਰ ਸੰਤ ਸਾਧੂ ਹੁੰਦੇ। ਹੁਣ ਜੰਗਲ 'ਚ ਜਦੋਂ ਪਹੁੰਚੇ, ਇੰਤਜ਼ਾਰ ਕਰ ਰਹੇ ਸੂਰਜ ਨਿਕਲਣ ਦਾ, ਕਿਉਂਕਿ ਉਹਨਾਂ ਨੇ ਕਿਹਾ ਕਿ ਜਦੋਂ ਸੂਰਜ ਦੀ ਪਹਿਲੀ ਕਿਰਨ ਨਿਕਲੀ ਜੋ ਨਜ਼ਰ ਆਏਗਾ ਉਹੀ ਤੇਰਾ ਗੁਰੂ, ਸਮਝਣਾ। ਹੁਣ ਕਹਿੰਦੇ ਹੈ ਜਦੋਂ ਨਾਰਦ ਮੁਨੀ ਪਹੁੰਚੇ ਤਾਂ ਕੀ ਦੇਖਿਆ, ਜਦੋਂ ਸੂਰਜ ਦੀ ਕਿਰਨ ਨਿਕਲੀ ਤਾਂ ਅੱਗਿਓਂ ਕਾਲੂ ਕੀਟ, ਇੱਕ ਇੱਕ ਮਛੁਆਰੇ ਦਾ ਨਾਮ ਸੀ ਜਿਹੜਾ ਮੱਛੀਆਂ ਫੜਨ ਦਾ ਕੰਮ ਕਰ ਰਿਹਾ, ਜਾਲਾ ਮੋਢੇ ਤੇ ਰੱਖਿਆ ਹੈ, ਉਹ ਆ ਰਿਹਾ ਹੈ, ਜਾਲਾ ਮੋਢੇ ਤੇ ਰੱਖਿਆ ਹੈ, ਉਹ ਆ ਰਿਹਾ ਹੈ। ਨਾਰਦ ਨੇ ਕਿਹਾ ਆਹਾ ਇਹਨੂੰ ਮੈਂ ਗੁਰੂ ਬਣਾਉਣਾ ਹੈ, ਆ ਮਛੁਆਰੇ ਨੂੰ, ਮੱਛੀਆਂ ਮਾਰਨ ਵਾਲੇ ਨੂੰ, ਇਹ ਮੇਰਾ ਗੁਰੂ। ਭੁਲੇਖਾ ਲੱਗ ਗਿਆ। ਸਮਝਦੇ ਹੋ ਕਿ ਨਹੀਂ? ਕਿਤੇ ਹਰੀ ਨੂੰ ਭੁਲੇਖਾ ਲੱਗ ਗਿਆ, ਜਿਹੜਾ ਉਹਨਾਂ ਨੇ ਕਹਿ ਦਿੱਤਾ, ਜਿਹੜਾ ਪਹਿਲਾਂ ਨਜ਼ਰ ਆਇਆ, ਪਹਿਲਾਂ ਤਾਂ ਮੈਨੂੰ ਆਹ ਨਜ਼ਰ ਆਇਆ, ਪਰ ਆਹ ਗੁਰੂ ਬਣਾਉਣ ਦੇ ਲਾਇਕ ਵੀ ਹੈ ਮਛੁਆਰਾ। ਕਹਿੰਦੇ ਇਹਨੂੰ ਬੁਰਾ ਭਲਾ ਬੋਲਿਆ, ਮਛੁਆਰਾ ਹੈ, ਮੱਛੀਆਂ ਮਾਰਨ ਦਾ ਕੰਮ ਕਰਦਾ ਹੈ, ਮੱਛੀਆਂ ਵੇਚਣ ਦਾ ਕੰਮ ਕਰਦਾ ਹੈ, ਮੇਰਾ ਗੁਰੂ ਬਣਨ ਦੇ ਲਾਇਕ ਕਿੱਥੇ? ਕਹਿੰਦੇ ਚਲੇ ਗਏ। ਨਾਰਦ ਮੁਨੀ ਉੱਥੋਂ ਗਾਇਬ ਹੋ ਗਏ, ਪਹੁੰਚ ਗਏ ਦੁਬਾਰਾ ਵਿਸ਼ਨੂੰ ਲੋਕ 'ਚ। ਜਿੱਦਾਂ ਹੀ ਦਰਵਾਜ਼ੇ ਤੇ ਪਹੁੰਚੇ ਤਾਂ ਵਿਸ਼ਨੂੰ ਨੇ ਕਿਹਾ, ਨਾਰਦ, ਤੂੰ ਬਹੁਤ ਮਾੜਾ ਕੀਤਾ, ਤੂੰ ਗੁਰੂ ਨਿੰਦਿਆ ਕੀਤੀ ਹੈ, ਕਿਉਂਕਿ ਜਿਹਨੂੰ ਤੂੰ ਗੁਰੂ ਬਣਾਉਣਾ ਉਹਦੀ ਨਿੰਦਿਆ ਕਰਕੇ ਆ ਗਿਆ। ਇਹ ਮਾੜਾ ਹੈ, ਇਹ ਬੁਰਾ ਹੈ, ਇਹ ਕੀ ਕਰਦਾ, ਇਹ ਵੇਚਦਾ ਕੀ ਹੈ। ਜਿੱਦਾਂ ਕਬੀਰ ਸਾਹਿਬ ਨੇ ਕਿਹਾ ਹੈ ਨਾ ਕਿ ਅਗਰ ਤਲਵਾਰ ਖਰੀਦਣੀ ਹੋਵੇ ਤਾਂ ਉਹਦੀ ਮਿਆਨ ਨਹੀਂ ਦੇਖ ਕੇ ਖਰੀਦੀ ਜਾਂਦੀ, ਤਲਵਾਰ ਦੀ ਧਾਰ ਦੇਖ ਕੇ ਤਲਵਾਰ ਨੂੰ ਖਰੀਦਿਆ ਜਾਂਦਾ ਹੈ। ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਕਹਿੰਦੇ ਆ ਨਾ ਕਿ ਮੋਲ ਕਰੋ ਤਲਵਾਰ ਕਾ, ਪੜੀ ਰਹਿਣ ਦੋ ਮਿਆਨ। ਉਹ ਕਹਿੰਦੇ ਮਿਆਨ ਨਾ ਦੇਖ, ਤਲਵਾਰ ਦੇਖ, ਕਿਉਂਕਿ ਜਦ ਵੀ ਦੁਸ਼ਮਣਾਂ ਨੂੰ ਖਤਮ ਕਰਨਾ ਤਾਂ ਤਲਵਾਰ ਨੇ, ਉਹਦੀ ਧਾਰ ਨੇ ਖਤਮ ਕਰਨਾ ਹੈ, ਮਿਆਨ ਨੇ ਥੋੜੀ ਖਤਮ ਕਰਨਾ। ਮਿਆਨ ਜਿੰਨੀ ਮਰਜ਼ੀ ਸੁੰਦਰ ਹੋਵੇ, ਹੁਣ ਮਿਆਨ ਬਾਹਰੋਂ ਕਹਿੰਦੇ ਸੁੰਦਰ ਨਾ ਵੀ ਹੋਵੇ, ਅਗਰ ਤਲਵਾਰ ਅੰਦਰ ਚਮਕੀਲੀ ਹੈ ਤਾਂ ਗੱਲ ਤਾਂ ਉਹਦੇ ਨਾਲ ਬਣਨੀ ਹੈ। ਤਾਂ ਮਿਆਨ ਨੂੰ ਸੁੰਦਰ ਕੀ ਕਰਨਾ ਜੇ ਤਲਵਾਰ ਹੀ ਅੰਦਰੋਂ ਜੰਗ ਲੱਗੀ ਹੋਵੇ? ਸਮਝਦੇ ਹੋ ਕਿ ਨਹੀਂ? ਸੋ ਕਹਿੰਦੇ ਵਿਸ਼ਨੂੰ ਨੇ ਕਿਹਾ, ਨਾਰਦ, ਤੂੰ ਚੰਗਾ ਨਹੀਂ ਕੀਤਾ, ਦੁਬਾਰਾ ਚਲਾ ਜਾ। ਉਹ ਕਹਿੰਦਾ, ਮਹਾਰਾਜ, ਉਹ ਤਾਂ ਮਛੁਆਰਾ ਹੈ। ਕਹਿੰਦੇ ਦੁਬਾਰਾ ਫਿਰ ਕੱਲ ਚੱਲ ਜਾਈਂ, ਜੇ ਤੈਨੂੰ ਮਨ 'ਚ ਸ਼ੱਕ ਹੈ, ਦੁਬਾਰਾ ਫਿਰ ਚਲਾ ਜਾਈਂ, ਪਰ ਧਿਆਨ ਰੱਖੀ। ਹੁਣ ਕਹਿੰਦੇ ਅਗਲੇ ਦਿਨ ਨਾਰਦ ਨੇ ਫਿਰ ਮਨ 'ਚ ਸੋਚਿਆ ਕਿ ਚਲੋ ਅੱਜ ਭੁਲੇਖਾ ਲੱਗ ਸਕਦਾ, ਅਗਲੇ ਦਿਨ ਫਿਰ ਜਾਂਦੇ ਆ। ਸਵੇਰ ਸਵੇਰੇ ਚਲੇ ਗਏ, ਸੂਰਜ ਨਿਕਲਦੇ ਇੰਤਜ਼ਾਰ। ਦੂਜੀ ਵਾਰ ਫਿਰ ਜਦੋਂ ਵਕਤ ਆਇਆ, ਅੱਜ ਬੈਠ ਗਿਆ ਨਾਰਦ ਮੁਨੀ ਇੱਕ ਮੰਦਿਰ ਦੇ ਸਾਹਮਣੇ ਕਿ ਉਹ ਤਾਂ ਜੰਗਲ ਹੈ, ਉੱਥੇ ਮੱਛ ਮੱਛੀਆਂ ਫੜਨ ਗਿਆ ਸੀ, ਅੱਜ ਇਹ ਮੰਦਿਰ 'ਚ ਤਾਂ ਕੋਈ ਹੋਰ ਹੀ ਆਏਗਾ, ਕੋਈ ਸਾਧੂ ਸੰਤ ਹੀ ਆਏਗਾ। ਪਰ ਜਿੱਦਾਂ ਹੀ ਸੂਰਜ ਨਿਕਲਿਆ ਤਾਂ ਕਾਲੂ ਕੀਟ ਉੱਥੇ ਵੀ ਥਾਲੀ ਲੈ ਕੇ ਤੁਰਿਆ ਹੈ। ਕੱਲ ਜਾਲ ਲੈ ਕੇ ਤੁਰਿਆ ਸੀ, ਅੱਜ ਥਾਲੀ ਲੈ ਕੇ ਤੁਰਿਆ, ਇਹ ਪਿੱਛਾ ਨਹੀਂ ਛੱਡਦਾ ਮੇਰਾ। ਇਹ ਤਾਂ ਨਾਰਦ ਮੁਨੀ ਦੇ ਮਨ 'ਚ ਆ ਗਿਆ, ਇਹ ਫੇਰ ਆ ਗਿਆ, ਇਹਨੂੰ ਤਾਂ ਮੈਂ ਗੁਰੂ ਬਣਾ ਹੀ ਨਹੀਂ ਸਕਦਾ, ਮੱਛੀਆਂ ਫੜਨ ਵਾਲੇ ਮਛੁਆਰੇ ਨੂੰ ਮੈਂ ਗੁਰੂ ਬਣਾਵਾਂ, ਹੋ ਹੀ ਨਹੀਂ ਸਕਦਾ। ਕਹਿੰਦੇ ਫਿਰ ਕਾਲੂ ਕੀਟ ਦੀ ਨਿੰਦਿਆ ਕੀਤੀ ਔਰ ਨਾਰਦ ਮੁਨੀ ਫਿਰ ਉੱਥੋਂ ਚਲੇ ਗਏ। ਜਿਸ ਵੇਲੇ ਹੁਣ ਦੂਜੀ ਵਾਰ ਗਏ ਨਾ, ਤਾਂ ਉਸ ਵੇਲੇ ਵਿਸ਼ਨੂੰ ਨੇ ਕ੍ਰੋਧ ਵਿੱਚ ਆ ਕੇ ਨਾਰਦ ਨੂੰ ਕਿਹਾ, ਤੂੰ ਦੂਜੀ ਵਾਰ ਗੁਰੂ ਨਿੰਦਿਆ ਕਰਕੇ ਆਇਆ ਹੈ, ਦੂਜੀ ਵਾਰ ਨਿੰਦਿਆ ਕਰਕੇ ਆਇਆ ਹੈ, ਕਿਆ ਮੈਂ ਤੈਨੂੰ ਸ਼ਰਾਪ ਦਿੰਦਾ ਹਾਂ, ਤੂੰ ਚੁਰਾਸੀ ਲੱਖ ਯੂਨੀਆਂ ਭੋਗੇਗਾ। ਜਰਾ ਹੁਣ ਗੌਰ ਕਰਨਾ, ਕਿੰਨੀਆਂ? ਚੁਰਾਸੀ ਲੱਖ ਯੂਨੀਆਂ ਭੋਗੇਗਾ, ਕਿਉਂਕਿ ਤੂੰ ਨਿੰਦਕ ਨਿੰਦਿਆ ਕਰਕੇ ਆ। ਉਹ ਵੀ ਸੰਤਾਂ, ਜਿੱਦਾਂ ਹੁਣ ਕਹਿੰਦੇ ਨਾ ਕਈ ਫਕੀਰਾਂ ਦੀ, ਗੁਰੂਆਂ ਰਹਿਬਰਾਂ ਦੀ ਐਵੇਂ ਨਿੰਦਿਆ ਕਰਦੇ ਰਹਿੰਦੇ ਆ। ਕਹਿੰਦੇ ਕਿਸੇ ਸੰਤ ਫਕੀਰ ਦੀ ਨਿੰਦਿਆ ਤਾਂ ਕਿਸੇ ਆਦਮੀ ਦੀ ਵੀ ਚੰਗੀ ਨਹੀਂ ਹੈ, ਨਿੰਦਿਆ ਤਾਂ ਕਿਸੇ ਇਨਸਾਨ ਦੀ ਵੀ ਚੰਗੀ ਨਹੀਂ ਹੈ, ਤਾਂ ਰੱਬ ਦੇ ਨਾਮ ਲੈਣ ਵਾਲੇ ਦੀ ਨਿੰਦਿਆ ਕਰਾਂਗੇ ਤਾਂ ਬਹੁਤ ਬੜਾ ਹਰਜਾਨਾ ਭੁਗਤਣਾ ਪੈਂਦਾ ਹੈ।
ਹੁਣ ਜਦੋਂ ਇੰਨੀ ਗੱਲ ਹੋਈ ਨਾ, ਤਾਂ ਨਾਰਦ ਮੁਨੀ ਦੇ ਹੱਥ ਪੈਰ ਕੰਬ ਗਏ ਕਿ ਹੁਣ ਨਾਰਾਇਣ ਯਾਨੀ ਸ਼੍ਰੀ ਹਰੀ ਵਿਸ਼ਨੂੰ ਦਾ ਸ਼ਰਾਪ ਤਾਂ ਖਾਲੀ ਵੀ ਨਹੀਂ ਜਾ ਸਕਦਾ। ਚੁਰਾਸੀ ਲੱਖ ਯੂਨੀਆਂ ਮੈਨੂੰ ਭੋਗਣੀਆਂ ਪੈਣੀਆਂ। ਚੁਰਾਸੀ ਲੱਖ ਦਾ ਮਤਲਬ ਕੀੜਾ ਵੀ ਬਣਨਾ ਪੈਣਾ ਹੈ, ਮਕੌੜਾ ਵੀ ਬਣਨਾ ਪੈਣਾ ਹੈ, ਬਾਂਦਰ, ਹਾਥੀ, ਯਾਨੀ ਜੋ ਵੀ ਹੈ ਸਭ ਦੇ ਵਿੱਚ ਦੀ ਕਿੰਨੀ ਪੀੜਾ, ਕਿੰਨਾ ਤਕਲੀਫ ਝੱਲਣੀ ਪੈਣੀ ਹੈ ਮੈਨੂੰ। ਨਾਰਦ ਤਾਂ ਡਰ ਕੇ ਰੋਣ ਲੱਗ ਗਏ, ਮਾਫ ਕਰੋ ਜੀ ਮੈਨੂੰ, ਮੇਰੇ ਤੋਂ ਬਹੁਤ ਬੜੀ ਗਲਤੀ ਹੋ ਗਈ, ਹੁਣ ਮੈਂ ਜਾ ਕੇ ਗੁਰੂ ਬਣਾ ਲੈਂਦਾ। ਉਹ ਕਹਿੰਦੇ ਹੁਣ ਤਾਂ ਨਿਕਲ ਗਿਆ ਤੀਰ। ਕਹਿੰਦੇ ਤੀਰ ਕਮਾਨ ਤੋਂ ਬੋਲ ਜ਼ਬਾਨ ਤੋਂ ਨਿਕਲ ਗਿਆ ਤਾਂ ਅਸਰ ਹੁਣ ਕੋਈ ਰਹਿੰਦਾ ਹੈ। ਤਾਂ ਜਦੋਂ ਨਾਰਦ ਨੇ ਮਾਫੀਆਂ ਮੰਗੀਆਂ, ਉਹ ਕਹਿੰਦੇ ਹੁਣ ਮੈਂ ਤਾਂ ਕੁਝ ਨਹੀਂ ਕਰ ਸਕਦਾ, ਹਾਂ ਤੂੰ ਇਦਾਂ ਕਰ, ਉਸੇ ਕਾਲੂ ਕੀਟ ਕੋਲ ਚਲਾ ਜਾ, ਉਹਨੂੰ ਜਾ ਕੇ ਗੁਰੂ ਬਣਾ ਤਾਂ ਉਹਦੇ ਕੋਲ ਯੁਕਤੀ ਪੁੱਛ ਕਿ ਮੈਨੂੰ ਹਰੀ ਨੇ ਚੁਰਾਸੀ ਲੱਖ ਯੂਨੀਆਂ ਭੋਗਣ ਦਾ ਸ਼ਰਾਪ ਦਿੱਤਾ ਹੈ, ਉਹ ਤੋਂ ਮੈਂ ਕਿੱਦਾਂ ਬਚ ਸਕਦਾ ਹਾਂ। ਨਾਰਦ ਨੇ ਕਿਹਾ ਜੀ ਤੁਸੀਂ ਦੱਸ ਦਿਓ। ਮਛੁਆਰੇ ਨੇ ਕਹਿੰਦੇ ਤੂੰ ਫੇਰ ਨਹੀਂ ਸੁਧਰਦਾ, ਤੈਨੂੰ ਫੇਰ ਅਕਲ ਹੈ ਨਹੀਂ, ਹਾਲੇ ਵੀ ਉਹੀ ਕਹਿਣ ਲੱਗਾ ਮਛੁਆਰੇ ਨੇ ਮੈਨੂੰ ਕੀ ਗਿਆਨ ਦੇਣਾ ਹੈ। ਉਹ ਤੂੰ ਅੰਦਰ ਦੇਖਿਆ ਕਿਸੇ ਦਾ ਪਹਿਰਾਵਾ ਨਾ ਦੇਖ, ਗਿਆਨ ਹਮੇਸ਼ਾ। ਹੁਣ ਨਾਰੀਅਲ ਨੂੰ ਦੇਖ ਕੇ ਬਾਹਰੋਂ ਕੌਣ ਸੋਚੇਗਾ ਇਹਦੇ ਅੰਦਰ ਇੰਨਾ ਮਿੱਠਾ ਪਾਣੀ, ਇੰਨੀ ਮਿੱਠੀ ਗਰੀ ਹੈ? ਕਹਿਣਾ ਕੀ ਉਬਾਲ ਜੇ, ਜਿਹਨੇ ਨਾ ਕਦੀ ਖਾਧਾ ਹੋਵੇ ਨਾਰੀਅਲ, ਸਮਝਦੇ ਹੋ ਕਿ ਨਹੀਂ? ਹੁਣ ਕਿਸੇ ਨੂੰ ਪਤਾ ਨਾ ਹੋਵੇ ਕਿ ਫਰੂਟ ਅੰਦਰ ਹੈ, ਸਮਝਦੇ ਹੋ? ਹੁਣ ਕਿਸੇ ਨੂੰ ਬਦਾਮ ਵੀ ਦੇ ਦਿਓ ਨਾ ਖੋਲ ਦੇ ਅੰਦਰ, ਉਹ ਖੋਲ ਦੇ ਬਾਅਦ ਦੰਦੀਆਂ ਵੱਢ ਕੇ ਗਈ, ਉਹ ਕੀ ਇਹ ਤਾਂ ਸਖਤ ਬੜਾ ਖਾਈ ਨਹੀਂ ਹੋਣਾ। ਪਰ ਜਿਹਨੂੰ ਅਕਲ ਹੈ ਉਹਨੂੰ ਪਤਾ ਕਿ ਸਭ ਕੁਝ ਤਾਂ ਮਿੱਠਾ ਜਲ ਤਾਂ ਮਿੱਠੀ ਗਿਰੀ ਤਾਂ, ਜਿੱਦਾਂ ਦੱਸਿਆ ਫਲ, ਫਲ ਦੇ ਅੰਦਰ ਰਸ ਤਾਂ, ਤਾਂ ਜੇ ਹੁਣ ਬੰਦਾ ਬਾਹਰੋਂ ਛਿਲਕੇ ਖਾ ਕੇ ਦੇਖੀ ਜਾਵੇ, ਸਮਝਣਾ ਜ਼ਰਾ। ਹੁਣ ਫਰਜ਼ ਕਰੋ ਬੰਦਾ ਬਾਹਰੋਂ ਗੰਨੇ ਨੂੰ ਇੱਕ ਫਾੜੀ ਦਾ ਛਿੱਲੇ, ਜੋ ਛਿਲਕਾ ਹੁੰਦਾ ਹੈ, ਫਿਰ ਛਿਲਕੇ ਨੂੰ ਮੂੰਹ ਚ ਪਾਵੇ, ਲਓ ਰਸ ਤਾਂ ਇਹ 'ਚ ਹੈ ਨਹੀਂ, ਚੱਕ ਕੇ ਮਾਰੇ ਗੰਨਾ। ਉਹ ਭਾਈ ਰਸ ਅੰਦਰ ਹੈ, ਇਹਨੂੰ ਲਾਹਣਾ ਪੈਣਾ ਪਹਿਲਾਂ, ਇਹ ਬਾਹਰਲੀ ਸਖਤ ਚਮੜੀ ਨੂੰ ਉਤਾਰਨਾ ਪੈਣਾ, ਰਸ ਫਿਰ ਅੰਦਰੋਂ ਨਿਕਲਣਾ ਹੈ। ਇਸੀ ਤਰ੍ਹਾਂ ਅੱਜ ਇਨਸਾਨ ਵੀ ਕੀ ਕਰਦਾ ਹੈ, ਉਹ ਬਾਹਰਲੇ ਪਹਿਰਾਵੇ 'ਚ ਹੀ ਦੇਖਦਾ ਰਹਿੰਦਾ, ਅੰਦਰਲੇ ਗਿਆਨ ਨੂੰ, ਅੰਦਰਲੀ ਸਮਝ ਨੂੰ ਸਮਝ ਹੀ ਨਹੀਂ ਪਾਉਂਦਾ। ਕਿਉਂਕਿ ਸਾਨੂੰ ਯਾਦ ਆ ਰਿਹਾ ਬਹੁਤ ਪਹਿਲਾਂ ਨਾ ਸਾਡਾ ਸਤਸੰਗ ਸੀ ਅੰਮ੍ਰਿਤਸਰ, ਗਿੱਲ ਵੀ ਨਾਲ ਹੀ ਸੀ, ਉੱਥੇ ਸਤਸੰਗ ਸੀ ਸਾਡਾ, ਛੋਟੀ ਉਮਰ ਸੀ ਸਾਡੀ। ਤਾਂ ਉੱਥੇ ਉਹਨਾਂ ਨੇ ਪਹਿਲਾਂ ਯਾਨੀ ਅਖੰਡ ਪਾਠ ਸਾਹਿਬ ਦੇ ਭੋਗ ਪਵਾਏ, ਤਾਂ ਉੱਥੇ ਕੁਝ ਪਾਠੀ ਸਿੰਘ ਵੀ ਸੀ। ਜਦੋਂ ਸਾਡੀ ਗੱਡੀ ਪਹੁੰਚੀ ਨਾ, ਸਾਡੀ ਉਮਰ ਵੀ ਹਲਕੀ ਜਿਹੀ ਸੀ, ਅੱਛਾ ਇਹ ਬੱਚੇ ਨੇ ਸਤਸੰਗ ਕਰਨਾ, ਇਹਨੇ ਕੀ ਸਤਸੰਗ ਕਰਨਾ, ਯਾਨੀ ਅੰਦਰ ਬੈਠੇ ਖਿੜਕੀ 'ਚੋਂ ਆਵਾਜ਼ਾਂ, ਤੇ ਮਾਲਕ ਦੀ ਰਹਿਮਤ ਦਾ ਸਤਸੰਗ ਕੀਤਾ। ਬਾਅਦ 'ਚੋਂ ਸਤਸੰਗ ਕਰਨ ਉਦੋਂ ਆਪਣੇ ਹੱਥਾਂ ਨਾਲ ਪ੍ਰਸ਼ਾਦ ਦੇਈਦਾ ਸੀ। ਜਦੋਂ ਪ੍ਰਸ਼ਾਦ ਦੇਣ ਲੱਗੇ ਸਭ ਤੋਂ ਪਹਿਲਾਂ ਉਹੀ ਲਾਈਨ 'ਚ ਲੱਗੇ ਹੋਏ ਸੀ, ਕਹਿੰਦੇ ਮਜ਼ਾ ਆ ਗਿਆ ਸਤਸੰਗ ਸੁਣ ਕੇ, ਆਨੰਦ ਆ ਗਿਆ। ਸੋ ਇਹ ਕਹਿੰਦਾ ਉਮਰਾਂ ਨਹੀਂ ਦੇਖੀ ਦੀਆਂ ਹੁੰਦੀਆਂ, ਕਿਉਂਕਿ ਜਦੋਂ ਸ਼੍ਰੀ ਕ੍ਰਿਸ਼ਨ ਨੇ ਕੰਸ ਦਾ ਵੱਧ ਕੀਤਾ ਤਾਂ ਤੇਰਾਂ ਸਾਲ ਦੀ ਉਮਰ ਸੀ ਉਹਨਾਂ ਦੀ, ਨਹੀਂ ਤਾਂ ਕੰਸ ਕਿੱਡਾ ਵੱਡਾ ਯੋਧਾ ਸੀ।
ਬੜੇ ਬੜੇ ਯੋਧਾ ਵੀ ਉਹਦੇ ਸਾਹਮਣੇ ਹੱਥ ਜੋੜਦੇ ਸੀ। ਤਾਂ ਸ਼੍ਰੀ ਕ੍ਰਿਸ਼ਨ ਨੇ ਜਦੋਂ ਗੋਵਰਧਨ ਪਰਬਤ ਚੱਕਿਆ ਤਾਂ ਕਿੰਨੀ ਉਮਰ ਸੀ? ਆਪ ਹੀ ਅੰਦਾਜ਼ਾ ਲਾ ਲਓ, ਜੇ ਕੰਸ ਨੂੰ ਤੇਰਾਂ ਸਾਲ ਦੀ ਉਮਰ 'ਚ ਮਾਰਿਆ ਤਾਂ ਸ਼ਾਇਦ ਗੋਵਰਧਨ ਪਰਬਤ ਚੱਕਣ ਲੱਗੇ ਬਾਰਾਂ, ਸਾਢੇ ਬਾਰਾਂ ਜਾਂ ਗਿਆਰਾਂ ਸਾਲ ਦੀ ਉਮਰ ਹੋਣੀ ਉਹਨਾਂ ਦੀ। ਸੋ ਕਿਸੇ ਵੀ ਸ਼ਖਸੀਅਤ ਦੀ ਉਮਰ ਨਹੀਂ ਦੇਖੀ ਜਾਂਦੀ, ਅੰਦਰਲਾ ਗਿਆਨ ਦੇਖਿਆ ਜਾਂਦਾ, ਅੰਦਰਲੀ ਸਮਝ ਦੇਖੀ ਜਾਂਦੀ ਹੈ। ਕਿਉਂਕਿ ਅਸੀਂ ਹਮੇਸ਼ਾ ਦੱਸੀਦਾ ਕਿ ਇਨਸਾਨ ਜਨਮ ਨਾਲ ਮਹਾਨ ਨਹੀਂ ਹੁੰਦਾ, ਉਮਰ ਨਾਲ ਮਹਾਨ ਨਹੀਂ ਹੁੰਦਾ, ਇਨਸਾਨ ਆਪਣੇ ਕਰਮ ਨਾਲ ਮਹਾਨ ਹੁੰਦਾ। ਔਰ ਕਰਮ ਕਰਨ ਦੀ ਉਮਰ, ਕਰਮ ਕਿਸੇ ਉਮਰ 'ਚ ਵੀ ਤੁਸੀਂ ਅੱਛਾ ਕਰਕੇ ਉਚਾਈਆਂ ਤੇ ਪਹੁੰਚ ਪਹੁੰਚ ਸਕਦੇ ਹੋ ਕਿ ਨਹੀਂ? ਬਸ ਕਹਿੰਦੇ ਸੋਚ ਉੱਚੇ ਨਾਲ ਲੱਗਣੀ ਚਾਹੀਦੀ ਹੈ, ਯਾਰੀ ਉੱਚੇ ਨਾਲ ਲੱਗਣੀ ਚਾਹੀਦੀ ਹੈ, ਤਾਂ ਉਮਰ ਨਹੀਂ ਫਿਰ ਮਾਇਨੇ ਰਖਾਂਦੀ। ਜੇ ਅਸੀਂ ਛੋਟੀ ਉਮਰ 'ਚ ਉੱਚਿਆਂ ਨਾਲ ਯਾਰੀ ਲਾ ਲਈਏ ਤਾਂ ਫਿਰ ਸਾਡਾ ਵੀ ਕੱਦ ਉੱਚਾ। ਤਾਂ ਜੇ ਬੰਦਾ ਕਹੇ ਮੇਰੀ ਉਮਰ ਨੱਬੇ ਸਾਲ ਦੀ ਤਾਂ ਬੈਠਾ ਸ਼ਰਾਬੀਆਂ ਨਾਲ ਹੋਵੇ, ਤਾਂ ਨੱਬੇ ਸਾਲ ਦੀ ਉਮਰ ਨੂੰ ਕੀ ਕਰਨਾ ਜੇ ਕਰਮ ਹੀ ਸਮਝ? ਫਿਰ ਤਾਂ ਨੱਬੇ ਸਾਲ ਦਾ ਹੋ ਕੇ ਵੀ ਤੂੰ ਗੁਆ ਰਿਹਾ ਹੈ। ਇਸ ਲਈ ਹਮੇਸ਼ਾ ਇਨਸਾਨ ਦੇ ਕਰਮ, ਇਨਸਾਨ ਦੀ ਸੋਹਬਤ ਅੱਛੀ ਹੋਵੇ ਤੇ ਕਰਮ ਔਰ ਸੋਹਬਤ ਇਨਸਾਨ ਨੂੰ ਜ਼ਿੰਦਗੀ 'ਚ ਸਫਲਤਾ, ਕਾਮਯਾਬੀ, ਉਚਾਈਆਂ ਤੱਕ ਲੈ ਜਾਂਦੇ ਹੈ। ਇਸ ਲਈ ਸਮਝਣਾ ਸਾਰਿਆਂ ਨੇ। ਹੁਣ ਕਹਿੰਦੇ ਹੈ ਜਦੋਂ ਸ਼੍ਰੀ ਹਰੀ ਨੇ ਕਿਹਾ ਨਾ, ਵਿਸ਼ਨੂੰ ਨੇ, ਕਿ ਤੈਨੂੰ ਸ਼ਰਾਪ ਮਿਲ ਚੁੱਕਾ ਹੈ ਚੁਰਾਸੀ ਲੱਖ ਯੂਨੀਆਂ ਨੂੰ ਭੋਗਣ ਦਾ, ਜਾ ਜਾ ਕੇ ਗੁਰੂ ਬਣਾ, ਕਿਉਂਕਿ ਜਦ ਵੀ ਦੁੱਖਾਂ ਤੋਂ ਮੁਕਤੀ ਦੀ ਯੁਕਤੀ ਦਿੰਦਾ ਤਾਂ ਗੁਰੂ ਹੀ। ਤਾਂ ਨਾਰਦ ਨੇ ਜਿੱਦਾਂ ਦੱਸਿਆ, ਉਹ ਮੱਛ- ਉਹ ਕਹਿੰਦੇ ਹੁਣ ਇਹ ਨਾ ਦੇਖ ਕੀ ਹੈ, ਬਾਹਰ ਨਾ ਦੇਖ, ਕਿਉਂਕਿ ਸਭ ਕੁਝ। ਫਿਰ ਨਾਰਦ ਨੂੰ ਭੁੱਲਦਾ ਅਹਿਸਾਸ ਹੋਇਆ, ਚੁੱਪ ਹੋ ਗਿਆ ਨਾਰਦ ਕਿ ਪਹਿਲਾਂ ਹੀ ਦੋ ਗਲਤੀਆਂ ਕਰਕੇ ਚੁਰਾਸੀ ਲੱਖ ਦਾ ਸ਼ਰਾਪ ਮਿਲ ਗਿਆ, ਹੁਣ ਕਿਤੇ ਹੋਰ ਨਾ ਵੱਡਾ ਸ਼ਰਾਪ ਮਿਲ ਜਾਵੇ। ਚੁੱਪ ਕਰਕੇ ਨਾਰਦ ਗਿਆ, ਕਾਲੂ ਕੀਟ ਦੇ ਪੈਰਾਂ 'ਚ ਸਿਰ ਰੱਖਿਆ, ਗੁਰੂ ਧਾਰਨ ਕੀਤਾ। ਸਮਝਣਾ ਜ਼ਰਾ, ਗੁਰੂ ਬਣਾਇਆ ਔਰ ਬੇਨਤੀ ਕੀਤੀ ਕਿ ਮਹਾਰਾਜ, ਮੈਨੂੰ ਨਰਾਇਣ ਯਾਨੀ ਸ਼੍ਰੀ ਹਰੀ ਨੇ ਇੱਕ ਸ਼ਰਾਪ ਦਿੱਤਾ ਹੈ। ਕਹਿੰਦੇ ਕਿਹੜਾ ਸ਼ਰਾਪ ਦਿੱਤਾ ਹੈ? ਕਹਿੰਦੇ ਜੀ ਆਹ ਸ਼ਰਾਪ ਦਿੱਤਾ ਕਿ ਤੈਨੂੰ ਚੁਰਾਸੀ ਲੱਖ ਯੂਨੀਆਂ ਭੋਗਣੀਆਂ। ਸੋ ਮਹਾਰਾਜ ਦੇਖੋ, ਚੁਰਾਸੀ ਲੱਖ ਯੂਨੀਆਂ 'ਚ ਇੱਕ ਇੱਕ ਦਿਨ ਵੀ ਭੋਗੂਗਾ ਤਾਂ ਚੁਰਾਸੀ ਲੱਖ ਸਾਲ ਲੱਗ ਜਾਣੇ। ਸਮਝਦੇ ਹੋ ਕਿ ਨਹੀਂ? ਕਿਉਂਕਿ ਚੁਰਾਸੀ ਲੱਖ ਯੂਨੀਆਂ, ਚੁਰਾਸੀ ਲੱਖ ਦਿਨ ਲੱਗ ਜਾਣੇ। ਪਰ ਪਰ ਹੁਣ ਕਹਿੰਦੇ ਨਾ, ਹਰ ਇੱਕ ਯੂਨੀ ਦੀ ਆਯੂ ਵੀ ਅਲੱਗ ਹੁੰਦੀ ਹੈ। ਕਿਤੇ ਯੂਨੀ ਦੀ ਆਯੂ ਛੋਟੀ ਹੁੰਦੀ ਤਾਂ ਕਿਸੇ ਦੀ ਆਯੂ ਬੜੀ। ਜਿੱਦਾਂ ਕਹਿੰਦੇ ਕਛੂਏ ਦੀ ਆਯੂ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ ਸਾਲ, ਸੱਪਾਂ ਦੀ ਆਯੂ ਕਿੰਨੀ ਲੰਬੀ ਹੋ ਜਾਂਦੀ ਹੈ ਅਗਰ ਕੋਈ ਨਾ ਮਾਰੇ ਤਾਂ। ਸੋ ਅਗਰ ਇਦਾਂ ਮੈਂ ਜੂਨੀਆਂ ਭੋਗਣ ਲੱਗਾ, ਮੈਂ ਤਾਂ ਲੱਖਾਂ ਕਰੋੜਾਂ ਹੀ ਸਾਲ। ਸੋ ਮਹਾਰਾਜ ਮੁਕਤੀ ਦੱਸੋ। ਤਾਂ ਕਾਲੂ ਕੀਟ ਨੇ ਕੰਨ 'ਚ ਯੁਕਤੀ ਦੱਸੀ, ਫਿਕਰ ਨਾ ਕਰ, ਆ ਜਿਹੜੀ ਚੁਰਾਸੀ ਲੱਖ ਯੂਨੀਆਂ ਐਦਾਂ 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 ਹੀ ਭੁਗਤ ਲਊਂ ਤੂੰ, ਭੁਗਤ ਲਊਂ, ਫਿਕਰ ਕਰਨ ਦੀ ਲੋੜ ਨਹੀਂ। ਉਹ ਕਹਿੰਦੇ ਉਹ ਕਿੱਦਾਂ? ਕਾਲੂ ਕੀਟ ਕਹਿੰਦਾ ਹੁਣ ਗੁਰੂ ਬਣਾਇਆ ਤਾਂ ਯੁਕਤੀ ਵੀ ਲੈ ਲੈ। ਯੁਕਤੀ ਦਿੱਤੀ ਕੰਨ ਦੇ ਵਿੱਚ, ਨਾਰਦ ਮੁਨੀ ਖੁਸ਼, ਪਹੁੰਚ ਗਏ ਸ਼੍ਰੀ ਹਰੀ ਵਿਸ਼ਨੂੰ ਦੇ ਕੋਲ ਔਰ ਪਹੁੰਚ ਕੇ ਕਹਿਣ ਲੱਗੇ, ਮਹਾਰਾਜ ਬਣਾ ਲਿਆ ਗੁਰੂ, ਪਰ ਹੁਣ ਆ ਜਿਹੜਾ ਤੁਸੀਂ ਸ਼ਰਾਪ ਦਿੱਤਾ ਭੋਗਣਾ ਤਾਂ ਪੈਣਾ ਹੀ ਹੈ ਨਾ। ਉਹ ਕਹਿੰਦੇ ਹਾਂ, ਜੋ ਸ਼ਰਾਪ ਹੈ ਉਹ ਤਾਂ ਭੋਗਣਾ ਪੈਣੀ ਹੈ, ਚੁਰਾਸੀ ਲੱਖ ਯੂਨੀਆਂ ਭੋਗਣੀਆਂ ਪੈਣੀਆਂ। ਤਾਂ ਕਹਿੰਦਾ ਮਹਾਰਾਜ ਠੀਕ ਹੈ, ਫਿਰ ਮੈਨੂੰ ਇਹ ਮੈਂ ਇਹ ਜਾਣਨਾ ਚਾਹੁੰਦਾ ਚੁਰਾਸੀ ਲੱਖ ਯੂਨੀਆਂ ਹੁੰਦੀਆਂ ਕਿਹੜੀਆਂ ਹੈ, ਮਾੜਾ ਜਿਹਾ ਲਿਖ ਕੇ ਤਾਂ ਦੱਸ ਦਿਓ ਥੱਲੇ।
ਸਮਝਦੇ ਹੋ ਕਿ ਨਹੀਂ? ਮੈਂ ਕਿਹਾ ਦੱਸੋ ਸਹੀ। ਕਹਿੰਦੇ ਨਾਰਾਇਣ ਨੇ, ਸ਼੍ਰੀ ਹਰੀ ਵਿਸ਼ਨੂੰ ਨੇ ਥੱਲੇ ਲਿਖਿਆ ਚੁਰਾਸੀ ਲੱਖ ਯੂਨੀਆਂ ਆ ਹੁੰਦੀਆਂ ਹੈ, ਯਾਨੀ ਲਿਖ ਦਿੱਤਾ। ਤਾਂ ਨਾਰਦ ਮੁਨੀ ਨੇ ਕੀ ਕੀਤਾ? ਇੱਧਰ ਲੰਮੇ ਪਏ, ਘੁੰਮਦੇ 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 ਦੂਜੇ ਪਾਸੇ ਚਲੇ ਗਏ, ਘੁੰਮਦੇ ਘੁੰਮਦੇ ਐਨੂੰ ਆ ਗਏ। ਵਿਸ਼ਨੂੰ ਨੇ ਕਿਹਾ, ਨਾਰਦ ਕੀ ਕਰ ਰਿਹਾ, ਪਾਗਲ ਹੋ ਗਿਆ? ਆ ਮਲੇਟੀ ਜਾਂਦਾ ਬੱਚਿਆਂ ਵਾਂਗੂ, ਜਿੱਦਾਂ ਬੱਚਾ ਚੱਕਰ ਲਾਉਂਦਾ ਨਾ ਘੁੰਮਦਾ ਘੁੰਮਦਾ ਲੇਟਿਆ ਹੋਇਆ, ਇੱਧਰੋਂ ਉੱਧਰ ਤਾਂ ਇੱਧਰੋਂ ਇੱਧਰ, ਇਹ ਕੀ ਕਰ ਰਿਹਾ? ਕਹਿੰਦਾ ਜੀ ਕੀ ਕਰਨਾ, ਚੁਰਾਸੀ ਲੱਖ ਯੂਨੀਆਂ ਨੂੰ ਭੋਗ ਰਿਹਾ। ਤੁਸੀਂ ਕਿਹਾ ਭੋਗਣੀਆਂ ਪੈਣੀਆਂ ਹੈ, ਉਹ ਵੀ ਯੂਨੀਆਂ ਤੁਸੀਂ ਬਣਾਈਆਂ ਹੈ, ਆ ਵੀ ਤੁਸੀਂ ਆਪਣੇ ਹੱਥ ਨਾਲ ਹੀ ਬਣਾਈਆਂ ਹੈ, ਇਸ ਲਈ ਭੋਗਣਾ ਹੀ ਸੀ, ਲਓ ਭੋਗ ਲਿਆ। ਸਮਝਦੇ ਹੋ ਕਿ ਨਹੀਂ? ਕਹਿੰਦੇ ਫਿਰ ਸ਼੍ਰੀ ਹਰੀ ਹੱਸੇ, ਕਹਿੰਦੇ ਨਾਰਦ ਯੁਕਤੀ ਕਿੱਥੋਂ ਮਿਲੀ? ਕਹਿੰਦੇ ਗੁਰੂ ਤੋਂ। ਕਹਿੰਦੇ ਦੇਖਿਆ ਵੀ ਗੁਰੂ ਦਾ ਗਿਆਨ ਕੀ ਕਰ ਸਕਦਾ। ਇਹੀ ਤਾਂ ਗੁਰੂ ਦੇ ਹੋਣ ਦਾ ਜੀਵਨ ਦੇ ਵਿੱਚ ਫਾਇਦਾ ਹੈ। ਅਗਰ ਗੁਰੂ ਦੇ ਨਾਲ ਇਨਸਾਨ ਜੁੜਿਆ ਹੋਵੇ ਤਾਂ ਜਿਹੜੇ ਬੜੀਆਂ ਬੜੀਆਂ ਮੁਸ਼ਕਿਲਾਂ ਹੈ ਉਹਦੇ ਹੱਲ ਵੀ ਆਸਾਨੀ ਨਾਲ ਹੋ ਜਾਂਦੇ ਹੈ।